ਅੱਜ ਅਸੀਂ Kranti TV ਦੀ ਪੂਰੀ ਟੀਮ ਲੈ ਕੇ ਜਲੰਧਰ ਵਿੱਚ ਹਾਜ਼ਰ ਹੋਏ ਹਾਂ, ਜਿੱਥੇ ਸਾਡੇ ਨਾਲ ਬਲਵਿੰਦਰ ਕੁਮਾਰ ਜੀ, ਜਿਨ੍ਹਾਂ ਨੇ BSP ਦੀ ਜਲੰਧਰ ਤੋਂ ਟਿਕਟ ਲੜੀ ਆ, ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਅੱਜ ਜਲੰਧਰ ਦੇ ਵਿੱਚ ਇਕੱਠ ਕਰ ਰਹੇ, ਕਿਹਦੇ ਸੰਬੰਧ ਵਿੱਚ ਹੈਗਾ ਜੀ?
ਬਹੁਤ ਬਹੁਤ ਧੰਨਵਾਦ Kranti TV ਦੀ ਟੀਮ ਦਾ। ਦੇਖੋ, ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਬਈ ਫੇਸਬੁੱਕ ਤੇ ਜਲੰਧਰ ਸ਼ਹਿਰ ਦੇ ਵਿੱਚ ਕੁਝ ਹੋਰ ਵੀ ਉਹਨਾਂ ਦੇ ਨਾਲ ਬਾਹਰੋਂ ਵੀ ਜੁੜੇ ਹੋਏ ਬੰਦੇ, ਜਿਨ੍ਹਾਂ ਵੱਲੋਂ ਲਗਾਤਾਰ ਜਿਹੜੀ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਆ ਉਹਦੇ ਖਿਲਾਫ ਲਗਾਤਾਰ ਸੋਸ਼ਲ ਮੀਡੀਆ ਤੇ ਲਗਾਤਾਰ ਗਾਲਾਂ ਕੱਢੀਆਂ ਜਾਂਦੀਆਂ। ਮਤਲਬ ਸਾਲ ਸਾਲ ਤਾਂ ਲਗਾਤਾਰ ਹੋ ਗਿਆ, ਉਸ ਤੋਂ ਪਹਿਲਾਂ ਵੀ ਉਹ ਇਦਾਂ ਹੀ ਕਰਦੇ ਸੀਗੇ। ਔਰ ਸਾਨੂੰ ਜੋ ਲੱਗਦਾ ਵੀ ਉਹਨਾਂ ਨੂੰ ਜਿਹੜੀ ਕੋਈ ਨਾ ਕੋਈ ਸੱਤਾਧਾਰੀ ਧਿਰ ਆ ਜਾਂ ਪੁਲਿਸ ਆ, ਪੁਲਿਸ ਇੱਕ ਤਰ੍ਹਾਂ ਪੁਲਿਸ ਦਾ ਇੱਕ ਅਸੀਂ ਜੋ ਖਾਸ ਕਰ ਆਮ ਆਦਮੀ ਪਾਰਟੀ ਰਾਜ ਵਿੱਚ ਦੇਖਿਆ ਵੀ ਲਗਾਤਾਰ ਜਿਹੜਾ ਬਸਪਾ ਵਰਕਰਾਂ, ਬਸਪਾ ਲੀਡਰਸ਼ਿਪ ਨੂੰ ਇਹਨਾਂ ਦੇ ਰਾਜ ਦੇ ਵਿੱਚ ਪੁਲਿਸ ਤੇ ਸੱਤਾਧਾਰੀ ਧਿਰਾਂ ਦੇ ਵੱਲੋਂ ਟਾਰਗੇਟ ਕੀਤਾ ਜਾ ਰਿਹਾ। ਇਹੀ ਅਸੀਂ ਕਾਰਨ ਮੰਨਦੇ ਹਾਂ ਵੀ ਜਦੋਂ ਜਿਹੜੇ ਵੀ ਬੰਦੇ ਕੋਈ ਬਸਪਾ ਵਰਕਰਾਂ ਜਾਂ ਲੀਡਰਸ਼ਿਪ ਦੇ ਖਿਲਾਫ ਬੋਲਦੇ ਆ, ਉਹਨਾਂ ਨੂੰ ਗਾਲਾਂ ਕੱਢਦੇ ਆ, ਤੇ ਉਹਨਾਂ ਨੂੰ ਵੀ ਇੱਕ ਤਰ੍ਹਾਂ ਪੁਲਿਸ ਕਾਰਵਾਈ ਨਾ ਕਰਕੇ ਉਹਨਾਂ ਦੇ ਖਿਲਾਫ ਇੱਕ ਤਰ੍ਹਾਂ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾਂਦੀ ਆ ਤਾਂ ਕਿ ਇਹਨਾਂ ਲੀਡਰਸ਼ਿਪ ਦੇ ਖਿਲਾਫ ਹਿੰਸਾ ਹੋਵੇ ਤੇ ਜਿਹੜਾ ਇਹ ਅੰਦੋਲਨ ਹੈ ਇਹਨੂੰ ਰੋਕਿਆ ਜਾਵੇ ਕਿਸੇ ਢੰਗ ਦੇ ਨਾਲ। ਤੇ ਇਸ ਕਰਕੇ ਰਾਤ ਵੀ ਇਸ ਤਰ੍ਹਾਂ ਦਾ ਇੱਕ ਝਗੜਾ ਹੋਇਆ, ਸਾਡੇ ਜਿਹੜਾ ਇੱਕ ਵਰਕਰ ਹੈਗਾ ਆ ਉਹਦੇ ਤੇ ਬੰਦੇ ਥਾਣੇ ਦੇ ਅੰਦਰ ਵੀ ਜਿਹੜਾ ਦਾਤ ਨਾਲ ਜਿਹੜਾ ਹਮਲਾ ਕਰਨ ਗਏ ਆ। ਤੇ ਉਸ ਘਟਨਾ ਨੂੰ ਲੈ ਕੇ ਅੱਜ ਅਸੀਂ ਇੱਕ ਪ੍ਰਦਰਸ਼ਨ ਰੱਖਿਆ ਆ। ਐਮਰਜੈਂਸੀ ਅਸੀਂ ਰਾਤੀ ਮੈਸੇਜ ਲਾਏ ਸੀ ਤੇ ਜਿਹੜਾ ਪੁਲਿਸ ਕਮਿਸ਼ਨਰ ਆ ਉੱਥੇ ਅਸੀਂ ਜਾ ਕੇ ਜਿਹੜਾ ਪ੍ਰਦਰਸ਼ਨ ਕਰਨਾ ਆ ਤਾਂ ਕਿ ਇਹ ਜਿਹੜਾ ਇੱਕ ਸਾਡੇ ਖਿਲਾਫ ਇੱਕ ਸਾਜ਼ਿਸ਼ੀ ਸੱਤਾਧਾਰੀ ਧਿਰ ਆ ਜਾਂ ਪੁਲਿਸ ਪ੍ਰਸ਼ਾਸਨ ਆ ਜਿਹੜਾ ਇੱਕ ਤਰ੍ਹਾਂ ਮਤਲਬ ਇੱਕ ਸਾਜ਼ਿਸ਼ਨ ਤਰੀਕੇ ਦੇ ਨਾਲ ਜਿਹੜਾ BSP party ਆ, ਉਸ ਦੀ ਲੀਡਰਸ਼ਿਪ ਆ, ਉਹਦੇ ਖਿਲਾਫ ਕੰਮ ਕਰਦਾ ਤਾਂ ਕਿ ਜਿਹੜੇ ਦਲਿਤ ਸ਼ੋਸ਼ਿਤ ਸਮਾਜ ਆ, ਵੰਚਿਤ ਸਮਾਜ ਆ, ਬਹੁਜਨ ਸਮਾਜ ਆ, ਉਸ ਦੀ ਜਿਹੜੀ ਲੀਡਰਸ਼ਿਪ ਆ ਉਹਦੇ ਤੇ ਹਮਲੇ ਕਰਵਾਏ ਜਾ ਸਕਣ ਬਾਰ-ਬਾਰ, ਉਹਨੂੰ ਇੱਕ ਘ੍ਰਿਣਾ ਦਾ ਪਾਤਰ ਬਣਾਇਆ ਜਾ ਸਕੇ। ਤੇ ਇਸ ਸਾਜ਼ਿਸ਼ ਦੇ ਖਿਲਾਫ ਜਿਹੜਾ ਪ੍ਰਸ਼ਾਸਨ ਆ ਤੇ ਜਿਹੜੇ ਦੂਜੀਆਂ ਵੀ ਧਿਰਾਂ ਜਿਨ੍ਹਾਂ ਨੂੰ ਇੱਕ ਤਰ੍ਹਾਂ ਸ਼ਹਿ ਮਿਲਦੀ ਜਦੋਂ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾਂਦੀ, ਤੇ ਉਹਨੂੰ ਲੈ ਕੇ ਅੱਜ ਅਸੀਂ ਜਿਹੜਾ ਆਪਣਾ ਵਿਰੋਧ ਜਿਹੜਾ ਜ਼ਾਹਰ ਕਰਾਂਗੇ, ਉਹਦੇ ਲਈ ਅਸੀਂ ਸਾਰੇ ਸਾਥੀ ਇਕੱਠੇ ਹੋਏ ਹਾਂ।
ਅੱਛਾ ਜੀ, ਇਹ ਵੱਖ-ਵੱਖ ਵਰਕਰਾਂ ਨੂੰ ਦੂਜੇ ਗਾਲਾਂ ਕੱਢੀਆਂ ਜਾਂਦੀਆਂ ਜਾਂ ਕਿਸੇ ਇੱਕ ਨੂੰ?
ਨਹੀਂ, ਸਾਰੀ ਲੀਡਰਸ਼ਿਪ ਨੂੰ, ਨੈਸ਼ਨਲ ਲੀਡਰਸ਼ਿਪ ਤੋਂ ਲੈ ਕੇ ਸਟੇਟ, ਜ਼ਿਲ੍ਹੇ ਦੀ ਸਾਰਿਆਂ ਨੂੰ ਗਾਲਾਂ ਕੱਢਦੇ, ਰੋਜ਼ ਰੋਜ਼ ਗਾਲਾਂ ਕੱਢਦੇ ਆ। ਔਰ ਪੁਲਿਸ ਨੂੰ ਸਾਨੂੰ ਲੱਗਦਾ ਜਿਹੜੀ ਕਾਰਵਾਈ ਨਹੀਂ ਕਰਦੀ ਸਾਡੇ ਧਿਆਨ ਦੇ ਲਾਉਣ ਵੀ ਇੱਕ ਤਰ੍ਹਾਂ ਹੱਲਾਸ਼ੇਰੀ ਦਿੱਤੀ ਜਾ ਰਹੀ ਆ ਵੀ ਤਾਂ ਕਿ ਇਹ ਜਿਹੜੀ ਧਿਰ ਆ BSP, ਜਿਹੜੀ ਦਲਿਤ ਸੋਸ਼ਲ, ਦਲਿਤ ਬੈਕਵਰਡ ਕਲਾਸ ਮਾਈਨੋਰਟੀ ਨੁਮਾਇੰਦਗੀ ਕਰਦੇ ਆ, ਵੀ ਇਹਨਾਂ ਖਿਲਾਫ ਹਿੰਸਾ ਦਾ ਮਾਹੌਲ ਬਣਾ ਕੇ ਇਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾਵੇ, ਇਸ ਧਿਰ ਨੂੰ ਰੋਕਿਆ ਜਾਵੇ। ਇਹ ਸਾਨੂੰ ਏਜੰਡਾ ਲੱਗਦਾ।
ਸਰ, ਅੱਗੇ ਇਹ ਕਾਰਵਾਈ ਨਹੀਂ ਕਰਦੇ ਫਿਰ ਆਪਣਾ ਕੀ ਅੰਦੋਲਨ ਹੋਊ?
ਦੇਖੋ, ਅਸੀਂ ਤਾਂ ਪਹਿਲਾਂ ਹੀ ਸੀਗਾ ਵੀ ਇਲੈਕਸ਼ਨ ਤੱਕ ਅਸੀਂ ਕਾਫੀ ਬਿਜ਼ੀ ਸੀਗੇ ਤੇ ਅਸੀਂ ਤਾਂ ਲਗਾਤਾਰ ਜਦ ਤੱਕ ਇਹ ਰਵੱਈਆ ਸਾਡੇ ਖਿਲਾਫ ਪ੍ਰਸ਼ਾਸਨ ਦਾ, ਸਰਕਾਰ ਦਾ ਨਹੀਂ ਸੁਧਰਦਾ, ਜਦ ਤੱਕ ਇਦਾਂ ਦਾ ਇੱਕ ਲੁਕ ਛੁਪ ਤਰੀਕੇ ਨਾਲ ਸਾਡੇ ਖਿਲਾਫ ਸਾਜ਼ਿਸ਼ਨ ਕੰਮ ਕੀਤਾ ਜਾਂਦਾ ਆ, ਤਦ ਤੱਕ ਅਸੀਂ ਇਦਾਂ ਹੀ ਜਿਹੜਾ ਸੰਘਰਸ਼ ਕਰਾਂਗੇ। ਇੱਕ ਸਾਲ ਤੋਂ ਲਗਾਤਾਰ ਸੋਸ਼ਲ ਮੀਡੀਆ ਤੇ ਗਾਲਾਂ ਕੱਢੀਆਂ ਜਾ ਰਹੀਆਂ ਔਰ ਲਗਾਤਾਰ ਅਸੀਂ ਕਮਿਸ਼ਨਰੇਟ ਪੁਲਿਸ, ਦਿਹਾਤੀ ਪੁਲਿਸ ਇਹਨਾਂ ਦੇ ਧਿਆਨ 'ਚ ਵੀ ਲਿਆ ਰਹੇ ਹਾਂ, ਪਰ ਜਿਹੜਾ ਪ੍ਰਸ਼ਾਸਨ ਵੱਲੋਂ ਕਦੀ ਕੋਈ ਕਾਰਵਾਈ ਨਹੀਂ ਕੀਤੀ। ਉਹ ਇਹ ਦਰਸਾਉਂਦਾ ਆ ਵੀ ਜਿਹੜੇ ਵੀ ਬੀਐਸਪੀ ਦੇ ਖਿਲਾਫ ਗਾਲਾਂ ਕੱਢਦੇ ਆ, ਉਹਨਾਂ ਦੇ ਖਿਲਾਫ ਕੰਮ ਕਰਦੇ ਆ, ਇੱਕ ਤਰ੍ਹਾਂ ਸਰਕਾਰ ਤੇ ਜਿਹੜੀ ਪ੍ਰਸ਼ਾਸਨ ਆ, ਜਿੱਦਾਂ ਨਾ ਉਹਨਾਂ ਤੇ ਕਾਰਵਾਈ ਕਰਕੇ ਇੱਕ ਤਰ੍ਹਾਂ ਉਹਨਾਂ ਨੂੰ ਬਸਪਾ ਦੀ ਲੀਡਰਸ਼ਿਪ ਵਰਕਰਾਂ ਦੇ ਖਿਲਾਫ ਜਿਹੜੀ ਹਿੰਸਾ ਦੀ ਜਿਹੜੀ ਆ ਸ਼ਹਿ ਦੇ ਰਿਹਾ। ਇਹਦਾ ਹੀ ਇਹ ਸਿੱਟਾ ਆ ਵੀ ਰਾਤੀ ਜਿਹੜਾ ਇੱਕ ਸਾਡਾ ਬੀਐਸਪੀ ਦਾ ਸਾਡਾ ਸਮਰਥਕ ਹੈਗਾ ਰਵੀ ਆ ਮਕਸੂਦਾਂ ਤੋਂ, ਉਹ ਤੇ ਜਿਹੜਾ ਥਾਣੇ ਦੇ ਅੰਦਰ ਜਾ ਕੇ ਜਿਹੜਾ ਇੱਕ ਵਿਰੋਧੀ ਸਾਡੀ ਧਿਰ ਦਾ ਬੰਦਾ ਰਜਿੰਦਰ ਕੁਮਾਰ ਰਾਣਾ, ਉਹ ਥਾਣੇ ਦੇ ਅੰਦਰ ਜਿਹੜਾ ਮਕਸੂਦਾ ਥਾਣੇ ਦੇ ਅੰਦਰ ਜਾ ਕੇ ਹਮਲਾ ਕਰਨ ਗਿਆ ਔਰ ਮਸੀਂ ਉਹਦੀ ਜਾਨ ਬਚੀ ਹੈਗੀ ਆ। ਤੇ ਇਸ ਕਰਕੇ ਇਹਨੂੰ ਲੈ ਕੇ, ਇਸ ਘਟਨਾ ਨੂੰ ਲੈ ਕੇ ਵੀ ਜੇ ਥਾਣੇ ਦੇ ਅੰਦਰ ਤੱਕ ਮਤਲਬ ਕਿੰਨੇ ਉਹਨਾਂ ਦੇ ਸਰਕਾਰ ਜਾਂ ਅਜੇ ਤੱਕ ਉਹਨਾਂ ਪੁਲਿਸ ਦੀ ਸ਼ਾਇਦ ਜਿਹਨੇ ਕਾਰਵਾਈ ਨਹੀਂ ਕੀਤੀ ਇੱਕ ਸਾਲ, ਵੀ ਕਿੰਨੇ ਉਹਨਾਂ ਦੇ ਹੌਸਲੇ ਵਧੇ ਆ ਵੀ ਇੱਥੇ ਤੱਕ ਉਹ ਜਾ ਰਹੇ ਆ। ਉਹਨੂੰ ਲੈ ਕੇ, ਇਸ ਘਟਨਾ ਨੂੰ ਲੈ ਕੇ ਵਰਕਰਾਂ ਦੇ ਵਿੱਚ ਕਾਫੀ ਰੋਸ ਆ ਤੇ ਉਹਨੂੰ ਲੈ ਕੇ ਅੱਜ ਅਸੀਂ ਜਿਹੜਾ ਕਮਿਸ਼ਨਰੇਟ ਪੁਲਿਸ, ਜਿਹੜਾ ਪੁਲਿਸ ਕਮਿਸ਼ਨਰ ਹੈਗੇ, ਉਹਨਾਂ ਨੂੰ ਮਿਲਣ ਆਏ ਆ ਤੇ ਆਪਣਾ ਰੋਸ ਜਿਹੜਾ ਜ਼ਾਹਰ ਕਰਨ ਆਏ।
ਤੁਹਾਡੇ ਵਰਕਰ ਕੱਲੇ ਜਲੰਧਰੋਂ ਹੀ ਆਏ ਕਿ ਬਾਹਰੋਂ ਵੀ ਆਏ ਆ?
ਨਹੀਂ, ਸ਼ਹਿਰ ਦੇ ਹੀ ਅਸੀਂ, ਕਿਉਂਕਿ ਰਾਤੀ ਘਟਨਾ ਹੋਈ ਆ ਤੇ ਅਸੀਂ ਐਮਰਜੈਂਸੀ ਜਿੰਨੇ ਸਾਡੇ ਮੇਨ ਵਰਕਰ ਸੀ, ਲੀਡਰਸ਼ਿਪ ਸੀ, ਉਹਨੂੰ ਕਾਲ ਦਿੱਤੀ ਆ ਤੇ ਅੱਜ ਅਸੀਂ ਜਿਹੜਾ ਗੱਲ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਵੱਡੇ ਪ੍ਰੋਟੈਸਟ ਦੀ ਅਸੀਂ ਕਾਲ ਦਾਂਗੇ।
ਜੇਕਰ ਕਮਿਸ਼ਨਰ ਸਾਹਿਬ ਨਹੀਂ ਕਾਰਵਾਈ ਕਰਦੇ ਉਸ ਤੋਂ ਬਾਅਦ?
ਦੇਖੋ, ਕਾਰਵਾਈ ਤਾਂ ਕਰਾਉਣੀ ਆ, ਜਦ ਤੱਕ ਨਹੀਂ ਹੁੰਦੀ ਅਸੀਂ ਐਜੀਟੇਟ ਕਰਾਂਗੇ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਖਿਲਾਫ ਕਿ ਇਸ ਤਰ੍ਹਾਂ ਕੋਈ ਬੰਦੇ ਨੂੰ ਕੀ ਅਥਾਰਟੀ ਆ ਵੀ ਦੂਜੇ ਬੰਦੇ ਨੂੰ, ਧਿਰ ਨੂੰ ਤੁਸੀਂ ਗਾਲਾਂ ਕੱਢੀ ਜਾਓ ਤੇ ਪ੍ਰਸ਼ਾਸਨ ਉਹਨਾਂ ਨੂੰ ਸ਼ਹਿ ਦੇਈ ਜਾਵੇ।
ਠੀਕ।
ਹਾਂ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਲੰਧਰ ਕਮਿਸ਼ਨਰੇਟ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਲੰਧਰ ਕਮਿਸ਼ਨਰੇਟ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਲੰਧਰ ਕਮਿਸ਼ਨਰੇਟ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਲੰਧਰ ਕਮਿਸ਼ਨਰੇਟ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇਖੋ, ਅਫਸਰਾਂ ਨੂੰ, ਤੁਹਾਡੇ ਕਮਿਸ਼ਨਰ ਹੈਗੇ ਆ, ਕਮਿਸ਼ਨਰ ਹੈਗੇ, ਉਹਨਾਂ ਨੂੰ ਸਾਰਾ ਪਤਾ ਹੀ ਹੈ, ਠੀਕ ਆ ਕਿ ਨਹੀਂ? ਜਿਹੜੇ ਬੰਦੇ ਰੋਜ਼ ਸਾਨੂੰ ਗਾਲਾਂ ਕੱਢਦੇ ਆ, ਤੁਸੀਂ ਨਾ ਕਾਰਵਾਈ ਕਰਕੇ ਉਹਨਾਂ ਨੂੰ ਸਾਡੇ ਖਿਲਾਫ ਸ਼ਹਿ ਦਿੰਦੇ ਆ। ਰੋਜ਼ ਰਾਤੀ ਅਗਲਾ ਦਾਤ ਲੈ ਕੇ ਥਾਣੇ ਅੰਦਰ ਹੀ ਵੜ ਗਿਆ।
ਪੁਲਿਸ ਦੀ ਸ਼ਹਿ ਨਾਲ ਹੋਇਆ ਸਾਰਾ ਕੁਝ ਅਸੀਂ ਕਹਾਂਗੇ।
ਹਾਂ, ਹਾਂ,
ਥਾਣੇ ਵਿੱਚ ਆ ਵੜਿਆ
ਥਾਣੇ 'ਚ ਬੰਦਾ ਸਿਕਿਉਰ ਨਹੀਂ ਹੈ, ਫਿਰ ਕਿੱਥੇ ਜਾਣਾ?
ਏਰੀਆ ਦਾ ਕਮਿਸ਼ਨਰੇਟ ਦਾ ਆ, ਏਰੀਆ ਦਾ ਕਮਿਸ਼ਨਰੇਟ ਦਾ ਆ।
ਉਹਦੇ ਬਹਾਲ ਲੈਣਾ ਚਾਹੀਦਾ ਸੀ ਉਹਨੂੰ ਬਈ।
ਹੋਈ ਥਾਣੇ 'ਚ ਬਾਹਰ ਇਹ ਗੱਲ?
ਨਹੀਂ, ਬਾਹਰ ਸੀ, ਬਾਹਰ ਉਹਦੇ ਮਗਰ ਦਾਤ ਲੈ ਕੇ ਭੱਜਿਆ, ਉਹ ਥਾਣੇ ਦੇ ਵਿੱਚ ਵੜ ਗਿਆ, ਉਹ ਥਾਣੇ ਅੰਦਰ ਵੀ ਦਾਤ ਲੈ ਕੇ ਗਿਆ, ਮੁਲਾਜ਼ਮਾਂ ਨੇ ਖੋਹਿਆ ਉੱਥੋਂ।
ਮਕਸੂਦਾ ਥਾਣੇ ਦੇ
ਹਾਂਜੀ ਹਾਂ,
ਹਾਂਜੀ, ਉਹ ਮਕਸੂਦਾ ਥਾਣੇ ਵਾਲਿਆਂ ਨੂੰ ਛੱਡ ਦਿੱਤਾ।
ਕੋਈ ਕਾਰਵਾਈ ਨਹੀਂ, ਉਹ ਉਹਨੂੰ ਛੱਡ ਦਿੱਤਾ ਬੰਦੇ ਨੂੰ।
ਇੱਕ ਸਾਲ ਹੋ ਗਿਆ ਉਹਨਾਂ ਨੂੰ ਗਾਲਾਂ ਕੱਢਦਿਆਂ ਨੂੰ, ਕੀ ਤੁਸੀਂ ਕਾਰਵਾਈ ਕਰਦੇ ਆ?
ਗੱਲ ਤਾਂ ਇਹ ਸੀ ਨਾ ਵੀ ਮਕਸੂਦਾ ਪੁਲਿਸ ਨੂੰ ਗ੍ਰਿਫਤਾਰ ਕਰਦੀ।
ਜਿਹੜੇ ਬੰਦੇ ਨੇ ਦਾਤ ਲੈ ਕੇ ਉਹ ਉਹਦਾ ਕਿੱਥੇ ਐਡਰੈਸ ਹੈ?
ਉਹ ਵੀ ਮਕਸੂਦਾਂ ਦਾ।
ਡੀਵੀਜ਼ਨ ਇੱਕ ਦਾ ਏਰੀਆ ਪੈਂਦਾ।
ਹਾਂਜੀ, ਇੱਕ ਇੱਕ
ਉੱਥੇ ਦਿੱਤੀ ਥਾਣੇ ਦਰਖਾਸਤ?
ਦਿੱਤੀ ਆ ਉਹਨਾਂ ਦੇ ਖਿਲਾਫ, ਸਾਲ ਇੱਕ ਤੋਂ ਹੀ ਦਿੰਦੇ ਆ ਰਹੇ ਆ,
ਥਾਣੇ ਵੀ ਇੱਥੇ ਵੀ ਦਿੱਤੀ ਆ, ਇੱਥੇ ਵੀ ਦਿੱਤੀ ਆ।
ਸਾਲ ਹੋ ਗਿਆ।
ਕੋਈ ਤੁਸੀਂ ਕਾਰਵਾਈ ਨਹੀਂ ਕਰਦੇ ਹੈਗੇ।
ਕਾਰਵਾਈ ਨਹੀਂ ਕਰਦੇ। ਹਾਂ, ਇਹਦਾ ਮਾਰੀ ਦੇਖੋ ਕਿਹਦੇ ਕੋਲ ਆ।
ਮੰਨ ਲਓ ਸਾਡੇ ਖਿਲਾਫ ਤੁਸੀਂ ਸ਼ਹਿ ਦਿੰਦੇ ਆ, ਜਿਹੜਾ ਬੰਦਾ ਗਾਲਾਂ ਕੱਢੇ ਬਸਪਾ ਦੇ ਵਰਕਰਾਂ ਨੂੰ, ਲੀਡਰਾਂ ਨੂੰ, ਕਾਰਵਾਈ ਨਾ ਕਰਕੇ ਤੁਸੀਂ ਸ਼ਹਿ ਹੀ ਦਿੰਦੇ ਆ। ਕਾਰਵਾਈ ਨਾ ਕਰਨ ਦਾ ਕੀ ਮਕਸਦ ਹੈ? ਇੱਥੇ ਕੋਈ ਪੋਸਟ ਸਰਕਾਰ ਦੇ ਖਿਲਾਫ ਬੰਦਾ ਸ਼ੇਅਰ ਕਰ ਲਵੇ, ਤੁਸੀਂ ਚੱਕ ਕੇ ਉਹਨੂੰ ਲੈ ਜਾਂਦੇ ਅੰਦਰ, ਨਾਲ ਹੀ ਬੰਦਾ ਜੇਲ੍ਹ ਜਾਂਦਾ ਆ।
ਇਹ ਤਾਂ ਦਿੱਲੀੋਂ ਵੀ ਚੱਲ ਜਾਂਦੇ ਲੈਣ।
ਹਾਂ, ਇੱਕ ਸਾਲ ਮੈਂ ਕਿਉਂਕਿ ਰੋਜ਼ ਰੋਜ਼ ਦਾ ਮਸਲਾ ਆ।
ਬਸ ਪਤਾ ਬੰਦਾ ਜੇ ਨਾ ਵੀ।
ਅੱਜ ਰਵੀ ਤੇ ਹਮਲਾ ਹੋਇਆ, ਕੱਲ ਨੂੰ ਕਿਉਂਕਿ ਆਪਾਂ ਸਾਰਿਆਂ ਨੇ ਘਰਾਂ ਵਿੱਚ ਤਾਂ ਵੜ ਨਹੀਂ ਜਾਣਾ, ਕੱਲ ਨੂੰ ਕਿਸੇ ਹੋਰ ਤੇ ਵੀ ਹਮਲਾ ਹੋ ਸਕਦਾ। ਇਸ ਕਰਕੇ ਆਪਾਂ ਸਾਰਿਆਂ ਨੇ ਜਿਹੜਾ ਐਜੀਟੇਟ ਕਰਨਾ, ਜਿੰਨਾ ਵੀ ਸਮਾਂ ਲੱਗੇ, ਰਾਤ ਵੀ ਰਹਿਣਾ ਪਿਆ ਰਾਤ ਵੀ ਰਵਾਂਗੇ, ਪਰ ਅਸੀਂ ਜਿਹੜਾ ਸਾਨੂੰ ਰਾਤਾਂ ਵੀ ਕੱਟਣੀਆਂ ਪੈ ਜਾਵੇ ਰਾਤਾਂ ਕੱਟ ਲੈਣੀਆਂ, ਪਰ ਜਿਹੜੀ ਬੇਇਨਸਾਫੀ ਸਾਡੇ ਖਿਲਾਫ ਇੱਕ ਤਰ੍ਹਾਂ ਪੁਲਿਸ ਵੱਲੋਂ ਵੀ ਸ਼ਹਿ ਦਿੱਤੀ ਜਾ ਰਹੀ ਉਹਨਾਂ ਤੇ ਕਾਰਵਾਈ ਨਾ ਕਰਕੇ, ਉਹ ਜਿਹੜੀ ਅਸੀਂ ਬਰਦਾਸ਼ਤ ਕਰਨ ਵਾਲੇ ਨਹੀਂ ਹੈਗੇ। ਇਸ ਕਰਕੇ ਆਪਾਂ ਨੂੰ ਮੇਰੀ ਸਾਥੀ ਨੂੰ ਬੇਨਤੀ ਹੈ, ਇੱਕ ਦੋ ਸਾਥੀ ਜਾ ਕੇ ਦਰੀਆਂ ਲੈ ਆਓ ਤੇ ਆਪਾਂ ਪੇਸ਼ੈਂਸ ਨਾਲ ਇੱਥੇ ਬੈਠੀਏ। ਜਦੋਂ ਪ੍ਰਸ਼ਾਸਨ ਕਹੂੰਗਾ ਵੀ ਅਸੀਂ ਵੈਰੀਫਾਈ ਕਰ ਲਵੇ, ਘੰਟੇ 'ਚ ਕਰ ਲਵੇ। ਦਰਖਾਸਤ ਅਸੀਂ 3-4 ਦਿਨਾਂ ਤੋਂ ਦਿੱਤੀ ਹੈ, ਮੈਂ ਕਿਹਾ ਹਫ਼ਤਾ ਹੀ ਹੋ ਗਿਆ, ਦਰਖਾਸਤ ਅਸੀਂ ਨਵੀਂ ਦਿੱਤੀ ਆ, ਜਿਹੜੇ ADCP ਸ਼ਾਮ ਸਿੰਘ ਆ ਉਹਨਾਂ ਦੇ ਕੋਲ ਹੈਗੀ ਆ ਦਰਖਾਸਤ, ਤੇ ਵੈਰੀਫਾਈ ਕਰ ਲੈਣ ਫੈਕਟ। ਅਸੀਂ ਬੈਠੇ ਆ, ਪਰ ਅਸੀਂ ਪਰਚਾ ਜਿਹੜਾ ਆ, ਕਿਉਂਕਿ ਮੈਂ ਲਾ ਕੀਤੀ, ਹੋਰ ਵੀ ਸਾਡੇ ਸਾਰੇ ਸਾਥੀਆਂ ਨੇ ਲਾ ਕੀਤੀ ਆ। ਦੇਸ਼ ਦਾ ਕੋਈ ਵੀ ਕਾਨੂੰਨ ਇੱਕ ਬੰਦੇ ਨੂੰ ਅਥਾਰਟੀ ਨਹੀਂ ਦਿੰਦਾ ਵੀ ਦੂਜੇ ਨੂੰ ਤੁਸੀਂ ਰੋਜ਼ ਸਵੇਰੇ ਉੱਠ ਕੇ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਲਿਖਤੀ ਰੂਪ 'ਚ ਗਾਲਾਂ ਕੱਢੋ।
ਅੱਜ ਜਿਹੜਾ ਜਲੰਧਰ ਦੇ ਵਿੱਚ ਕੁਛ ਲੋਕਾਂ ਵੱਲੋਂ ਫੋਨਾਂ 'ਤੇ ਗਾਲਾਂ ਕੱਢਣੀਆਂ ਜਾਂ ਧੱਕੇਸ਼ਾਹੀ ਕਰਨ ਦਾ ਮਸਲਾ ਸੀ, ਉਹ ਬਲਵਿੰਦਰ ਜੀ ਐਡਵੋਕੇਟ ਸਾਹਿਬ ਨੇ ਚੁੱਕਿਆ। ਉਹਦਾ ਮਸਲਾ ਜਿਹੜਾ ਆ ਅਸੀਂ ਪੁੱਛਦੇ ਹਾਂ ਵੀ ਕਿਸ ਤਰ੍ਹਾਂ ਕਿੱਦਾਂ ਹੱਲ ਕਿੱਥੇ ਤੱਕ ਪਹੁੰਚਿਆ ਜੀ।
ਮੈਂ ਤੁਹਾਡੇ Kranti TV channel ਰਾਹੀਂ ਇਹ ਦੱਸਣਾ ਚਾਹੁੰਦਾ ਕਿ ਅਸੀਂ ਜਿਹੜਾ ਇਹ ਰਾਤ ਘਟਨਾ ਵਾਪਰੀ ਸੀ ਕੱਲ੍ਹ, ਉਸ ਤੋਂ ਬਾਅਦ ਸਾਡੇ ਜਿਹੜੇ ਸਾਥੀ ਸੀ ਉਹਨਾਂ ਨੇ ਮਕਸੂਦਾਂ ਥਾਣੇ ਗਏ। ਮਕਸੂਦਾਂ ਥਾਣੇ ਨੇ ਕਹਿ ਦਿੱਤਾ ਵੀ ਤੁਹਾਡਾ ਜਿਹੜਾ ਬਕੂਆ ਇਹ ਇੱਕ ਨੰਬਰ ਥਾਣੇ ਦਾ ਬਣਦਾ। ਅਸੀਂ ਇੱਕ ਨੰਬਰ ਥਾਣੇ ਗਏ, ਉੱਥੇ ਵੀ ਅਸੀਂ ਬੈਠੇ ਰਹੇ ਰਾਤ ਦੇ 10-11 ਵਜੇ ਤੱਕ ਧਰਨੇ, ਪਰ ਉਹਨਾਂ ਵੀ ਸਾਡੀ ਗੱਲ ਨਹੀਂ ਸੁਣੀ। ਅਸੀਂ ਹਾਰ ਕੇ ਦੁਖੀ ਹੋ ਕੇ ਅੱਜ CP office ਆਏ ਹਾਂ। CP ਸਾਹਿਬ ਦੇ ਦਫ਼ਤਰ ਦੇ ਬਾਹਰ ਅਸੀਂ ਬੈਠੇ ਹਾਂ ਇੱਥੇ ਦਰੀਆਂ ਵਿਛਾ ਕੇ, ਪਰ ਅਜੇ ਤੱਕ ਅਸੀਂ ਲਗਭਗ ਕੋਈ 12 ਵਜੇ ਤੋਂ ਬੈਠੇ ਹਾਂ, 12 ਵਜੇ ਤੋਂ ਲੈ ਕੇ ਹੁਣ ਤੱਕ ਸਾਡੀ ਅਜੇ ਕੋਈ ਵੀ ਜਿਹੜੀ ਆ ਉਹ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ। ਸਾਡੀ ਮੰਗ ਇਹੀ ਆ ਵੀ ਜਿਹੜੇ ਉਹ ਦੋਸ਼ੀ ਕਰਮਚਾਰੀ ਜਿਨ੍ਹਾਂ ਨੇ ਦਾਤ ਲੈ ਕੇ ਸਾਡੇ ਵਰਕਰ ਦੇ ਮਗਰ ਉਹ ਭੱਜਾ, ਉਹਨੇ ਭੱਜ ਕੇ ਜਾ ਕੇ ਜਿਹੜੀ ਚੌਂਕੀ ਵਿੱਚ ਆਪਣੀ ਜਾਨ ਬਚਾਈ ਆ। ਅਸੀਂ ਉਹ ਕਹਿੰਦੇ ਵੀ ਜਿਨ੍ਹਾਂ ਵਰਕਰਾਂ ਨੇ ਸਾਡੇ ਕਰਮਚਾਰੀ ਦੇ ਵਰਕਰ ਦੇ ਮਗਰ ਦਾਤ ਲੈ ਕੇ ਭੱਜਾ, ਉਹਦੇ ਵਿਰੁੱਧ ਜਿਹੜੀ ਬਣਦੀ ਕਾਰਵਾਈ ਆ, ਜੋ ਵੀ ਧਾਰਾਵਾਂ ਲੱਗਦੀਆਂ 506 ਵਗੈਰਾ ਜੋ ਵੀ ਹੈ, ਉਹ ਲਾਈਆਂ ਜਾਣ, ਲਾ ਕੇ ਤਾਂ FIR ਦਰਜ ਕੀਤੀ ਜਾਵੇ। ਜੇਕਰ ਪ੍ਰਸ਼ਾਸਨ ਸਾਡੀ ਗੱਲ ਨਹੀਂ ਸੁਣਦਾ, ਅਸੀਂ ਇਸੇ ਤਰ੍ਹਾਂ ਨਿਰੰਤਰ ਇੱਥੇ ਬੈਠੇ ਰਵਾਂਗੇ।
ਠੀਕ ਹੈ ਜੀ। ਇਹ ਫਿਰ ਕਾਰਵਾਈ ਕਿੰਨੇ ਦਿਨਾਂ ਤੱਕ ਪਾਤੀ ਜੀ ਉਹਨੂੰ?
ਇਹ ਕੋਈ ਪਤਾ ਨਹੀਂ ਜੀ, ਜਦੋਂ ਸਾਡੀ ਗੱਲ ਸੁਣੀ ਜਾਊਗੀ ਚੱਕ ਲਾਂਗੇ, ਨਹੀਂ ਸੁਣਦੇ ਤਾਂ ਬੈਠੇ ਇੱਥੇ ਆਰਾਮ ਨਾਲ।
ਠੀਕ ਹੈ ਜੀ।
ਇੱਥੇ ਰਾਤ ਨੂੰ ਰੋਟੀ ਖਾਵਾਂਗੇ, ਇੱਥੇ ਰਾਤ ਨੂੰ ਬੈਠਾਂਗੇ।
ਠੀਕ ਹੈ ਜੀ।
ਇਸੇ ਤਰ੍ਹਾਂ ਸਾਡਾ ਨਿਰੰਤਰ ਜਿਹੜਾ ਇੱਕ ਜਿਹੜਾ ਧਰਨਾ ਰੋਸ ਧਰਨਾ ਸਾਡਾ ਚੱਲਦਾ ਰਹੂਗਾ।
ਠੀਕ ਹੈ।
ਕਿਉਂਕਿ ਅਸੀਂ ਦੇਖੋ, ਜਿਹੜਾ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਪ੍ਰਸ਼ਾਸਨ ਹੁੰਦਾ, ਇਹ ਜਨਤਾ ਦਾ ਮਾਈ ਬਾਪ ਹੁੰਦਾ।
ਠੀਕ ਹੈ।
ਆਮ ਸ਼ਹਿਰੀ ਨੇ, ਆਮ ਵਰਕਰ ਨੇ ਜਿਹੜਾ ਇਨਸਾਫ ਪ੍ਰਸ਼ਾਸਨ ਕੋਲ, ਪੁਲਿਸ ਕੋਲ ਲੈਣ ਵਾਸਤੇ ਜਾਂਦਾ ਹੁੰਦਾ। ਜੇਕਰ ਸਾਨੂੰ ਪ੍ਰਸ਼ਾਸਨ ਜਾਂ ਪੁਲਿਸ ਇਨਸਾਫ ਨਹੀਂ ਦਿੰਦੀ, ਅਸੀਂ ਕੋਈ ਗੈਰ ਕਾਨੂੰਨੀ ਢੰਗ 'ਤੇ ਹੋ ਕੇ ਮੰਗ ਨਹੀਂ ਕਰਦੇ। ਅਸੀਂ ਆਪਣੀ ਸੰਵਿਧਾਨਿਕ ਤੌਰ 'ਤੇ ਜਿਹੜੀ ਮੰਗ ਮੰਨ ਰਹੇ ਹਾਂ ਵੀ ਜੋ ਜਿਹੜੀ ਉਹਨੇ ਗਲਤੀ ਕੀਤੀ ਆ, ਉਹਦੇ ਖਿਲਾਫ ਉਹਦੇ ਪਰਚਾ ਦਰਜ ਕੀਤਾ ਜਾਵੇ, FIR ਦੀ ਕਾਪੀ ਦਿੱਤੀ ਜਾਵੇ। ਇੰਨੀ ਗੱਲ ਆ ਸਾਡੀ, ਪਰ ਪ੍ਰਸ਼ਾਸਨ ਆਪਣੇ ਹਾਲੇ ਤੱਕ ਅੜੀਅਲ ਵਤੀਰੇ 'ਤੇ ਅੜਿਆ ਹੋਇਆ ਹੈ। ਅਸੀਂ ਫਿਰ ਵੀ ਪ੍ਰਸ਼ਾਸਨ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਸਾਡੀ ਜਿਹੜੀ ਮੰਗ ਆ, ਸਾਡੀ ਜਿਹੜੀ ਗੱਲ ਆ, ਉਹਨੂੰ ਗੌਰਿਆ ਜਾਵੇ ਅਤੇ ਉੱਤੇ ਜਿਹੜਾ ਬਣਦੀ ਕਾਰਵਾਈ ਹੋਵੇ।
ਅੱਛਾ।